ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, Farmer's Welfare Hub ਦੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਤੰਦਰੁਸਤ ਤੇ ਸਿਹਤਮੰਦ ਹੋਵੋਗੇ। ਕਿਸਾਨ ਵੀਰੋ, ਜਿਵੇਂ ਕਿ ਆਪਾਂ ਜਾਣਦੇ ਹਾਂ, ਜੋ ਇਸ ਵਾਰ ਕਿਸਾਨ ਮੇਲਾ ਹੋਣ ਜਾ ਰਿਹਾ 14 ਤੇ 15 ਮਾਰਚ ਨੂੰ ਲੁਧਿਆਣੇ PAU campus ਵਿਖੇ ਹੋਊਗਾ, ਤੇ ਇੱਥੇ ਆਪਾਂ ਨੂੰ ਕਿਹੜੀਆਂ-ਕਿਹੜੀਆਂ ਫਸਲਾਂ ਦੇ, ਕਿਹੜੀਆਂ ਸਾਉਣੀ ਦੀਆਂ ਫਸਲਾਂ ਦੇ ਜੋ ਬੀਜ ਹੈ ਉਹ ਉਪਲਬਧ ਕਰਾਏ ਜਾਣਗੇ, ਉਹਨਾਂ ਬਾਰੇ ਜਾਣਕਾਰੀ ਲਵਾਂਗੇ। ਤੇ ਜੋ ਮੇਨ ਫਸਲਾਂ ਦੇ ਨਾਲ ਨਾਲ ਸਬਜ਼ੀ ਜਾਂ ਜੋ ਹੋਰ ਰੁੱਤੀ ਫਸਲਾਂ ਨੇ, ਸਹਾਇਕ ਫਸਲਾਂ ਨੇ, ਉਹ ਕਿਹੜੇ-ਕਿਹੜੇ ਬੀਜ ਰਹਿਣਗੇ, ਕਿੰਨੀ ਉਹਨਾਂ ਦੀ ਪੈਕਿੰਗ ਰਹੇਗੀ ਤੇ ਕੀ ਰੇਟ ਰਹੇਗਾ, ਉਹਦੇ ਬਾਰੇ ਆਪਾਂ ਇਸ ਵੀਡੀਓ 'ਚ ਚਰਚਾ ਕਰਾਂਗੇ। ਇਸ ਦੇ ਨਾਲ ਨਾਲ ਜੋ HAU Haryana agriculture university ਵਿੱਚ ਵੀ ਜੋ ਮੇਲਾ ਹੈ ਉਹ ਕਰਵਾਇਆ ਜਾ ਰਿਹਾ, ਤੇ ਉੱਥੇ ਵੀ ਤੁਹਾਨੂੰ ਜੋ ਬੀ ਉਪਲਬਧ ਕਰਵਾਇਆ ਜਾਏਗਾ। ਸੋ 17 ਤੋਂ ਲੈ ਕੇ 17, 18, 19 ਨੂੰ ਉੱਥੇ ਜੋ ਮਾਰਚ ਨੂੰ ਮੇਲਾ ਹੈ, ਤਾਂ ਤੁਸੀਂ ਉੱਥੋਂ ਵੀ ਜੇ ਬੀਜ ਜੋ ਮੇਨ ਮੇਨ ਫਸਲਾਂ ਦੇ ਅੱਗੇ ਲੈ ਸਕਦੇ ਹੋ। ਸੋ ਹੁਣ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਉਸ ਤੋਂ ਪਹਿਲੇ ਜਿਹੜੇ ਮੇਰੇ ਕਿਸਾਨ ਵੀਰ ਚੈਨਲ ਤੇ ਨਵੇਂ ਨੇ, ਕਿਰਪਾ ਕਰਕੇ ਰੈੱਡ ਬਟਨ ਪ੍ਰੈਸ ਕਰਕੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ, ਤਾਂ ਜੋ ਇਦਾਂ ਦੀ ਅਪਡੇਟਡ ਜਾਣਕਾਰੀ ਤੁਹਾਡੇ ਤੱਕ ਸਮੇਂ ਸਿਰ ਪਹੁੰਚ ਸਕੇ। ਸੋ ਕਿਸਾਨ ਵੀਰੋ, ਇਹ ਜੋ ਬੀਜ ਨੇ ਉਹ PAU campus Ludhiana ਤੋਂ ਹੀ ਮਿਲਣਗੇ। ਤੇ ਮੇਨ ਜੋ ਝੋਨੇ ਦੀ ਗੱਲ ਕਰੀਏ ਤਾਂ PR ਦੀਆਂ ਕਿਸਮਾਂ 131, 130, 129, 128, 126, 121, 114 ਤੇ 113 ਦੇ ਬੀਜ ਉਹ ਉੱਥੋਂ ਤੁਸੀਂ ਲੈ ਸਕਦੇ ਹੋ। ਤੇ ਇਹਦਾ ਜੋ ਪੈਕਿੰਗ ਸਾਈਜ਼ ਹੋਏਗਾ ਉਹ ਲਗਭਗ ਜ਼ਿਆਦਾ ਸਾਈਜ਼ 8 ਕਿਲੋ 'ਚ ਰਹੇਗਾ, ਤੇ ਜੋ 126 ਕਿਸਮ ਹੈ ਉਹਦਾ 8, 16 ਤੇ 24 ਤਿੰਨ ਪੈਕਿੰਗਾਂ 'ਚ ਰਹੇਗਾ। ਤੇ ਉਹਦੀ ਕੀਮਤ ਵੀ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ, 8 ਕਿਲੋ ਵਾਲੇ ਦੀ 450 ਰੁਪਏ ਤੇ 16 ਕਿਲੋ ਵਾਲੇ ਦੀ 900 ਤੇ 1350 ਰੁਪਏ ਪ੍ਰਤੀ ਜੋ ਪੈਕਿੰਗ ਦਾ ਰੇਟ ਉੱਥੇ ਰਹੇਗਾ। ਸੋ ਇਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਬਾਸਮਤੀ ਦੀ, ਤਾਂ ਬਾਸਮਤੀ ਦੀਆਂ ਕਿਸਮਾਂ ਵੀ ਜੋ ਉੱਥੇ ਉਪਲਬਧ ਕਰਾਈਆਂ ਜਾਣਗੀਆਂ ਉਹ ਪੰਜਾਬ ਬਾਸਮਤੀ 7, 1847, 1121, 1509 ਦਾ ਜੋ ਬੀਜ ਹੈ ਤੁਹਾਨੂੰ ਮੁਹੱਈਆ ਕਰਾਇਆ ਜਾਏਗਾ 8 ਤੇ 24 ਕਿਲੋ ਦੀ ਪੈਕਿੰਗ 'ਚ 16 ਤੇ 1800 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ। ਇਸ ਦੇ ਨਾਲ ਨਾਲ ਤੁਸੀਂ ਜੋ ਸੱਠੀ ਮੂੰਗੀ ਦਾ ਵੀ ਉੱਥੋਂ ਬੀਜ ਲੈ ਸਕਦੇ ਹੋ, ਵੈਰਾਈਟੀ ਹੈਗੀ ਹੈ ਜੋ SML variety 1827 ਹੈ, ਉਹਦਾ ਵੀ ਤੁਸੀਂ ਬੀਜ ਉੱਥੋਂ ਲੈ ਸਕਦੇ ਹੋ। ਆਹ ਸਾਹਮਣੇ ਪੈਕਿੰਗ ਤੇ ਰੇਟ ਵੀ ਇਹਦੇ ਸਕਰੀਨ ਤੇ ਤੁਸੀਂ ਦੇਖ ਸਕਦੇ ਹੋ। ਤੇ ਉਸ ਦੇ ਨਾਲ ਨਾਲ ਜੋ ਮੂੰਗੀ, ਮਾਹਾਂ, ਅਰਹਰ ਦੀ ਦਾਲ ਦੇ ਇਹ ਸਾਰੀ ਤਰ੍ਹਾਂ ਦੇ ਬੀਜ ਜੋ ਤੁਸੀਂ ਲੈ ਸਕਦੇ ਹੋ, ਤੇ ਵੈਰਾਈਟੀਆਂ ਵੀ ਇੱਥੇ ਮੈਂਸ਼ਨ ਕੀਤੀਆਂ ਨੇ। ਇਸ ਦੇ ਨਾਲ ਨਾਲ ਜੇ ਕਿਸੇ ਨੇ ਸੋਇਆਬੀਨ ਲਾਉਣੀ ਹੈ ਤਾਂ ਉਹਦੀ ਵੀ ਤੁਸੀਂ ਪੈਕਿੰਗ ਲੈ ਸਕਦੇ ਹੋ। ਫਿਰ ਮੱਕੀ, ਚਾਰੇ ਵਾਲੀ ਮੱਕੀ ਜੇ ਤੁਸੀਂ ਲਾਉਣੀ ਹੈ, ਉਹ ਵੀ ਤੁਸੀਂ J1007, J1006, ਇਹ ਕਿਸਮ ਤੁਸੀਂ ਉੱਥੋਂ ਲੈ ਸਕਦੇ ਹੋ। 5, 15, 30 ਕਿੱਲੋ ਦੀ ਜੋ ਪੈਕਿੰਗ ਤੁਹਾਨੂੰ ਮਿਲੇਗੀ। ਫਿਰ ਸਾਉਣੀ ਰੁੱਤ ਦੀ ਜੋ ਮੱਕੀ ਹੈ, ਉਹ ਵੀ JC12, ਉਹ ਤੁਸੀਂ ਉੱਥੋਂ ਲੈ ਸਕਦੇ ਹੋ, 5 ਤੇ 10 ਕਿੱਲੋ ਦੀ ਪੈਕਿੰਗ। ਤੇ ਚਾਰੇ ਵਾਲਾ ਬਾਜਰਾ PCB 166, FBC 16, ਇਹ ਵੀ ਤੁਸੀਂ ਉੱਥੋਂ ਪੈਕਿੰਗ ਲੈ ਸਕਦੇ ਹੋ। ਚਰੀ ਜਿਹਨੇ ਲਾਉਣੀ ਹੈ, ਬਹੁਤ ਵਧੀਆ ਬੀਜ ਉੱਥੇ ਉਪਲਬਧ ਕਰਾਏ ਜਾਣਗੇ। ਇਸ ਦੇ ਨਾਲ ਨਾਲ ਦੇਸੀ ਕਪਾਹ, BT ਨਰਮੇ ਦੇ ਬੀਜ ਵੀ ਉੱਥੋਂ ਤੁਸੀਂ ਲੈ ਸਕਦੇ ਹੋ। ਇਸ ਤੋਂ ਬਾਅਦ ਗੱਲ ਕਰੀਏ ਜੋ ਮੌਸਮੀ ਰੁੱਤ ਦੀਆਂ ਜੋ ਆਪਣੀਆਂ ਸਬਜ਼ੀਆਂ ਨੇ, ਉਹਨਾਂ ਦੇ ਬੀਜ ਵੀ ਉੱਥੇ ਮੁਹੱਈਆ ਕਰਾਏ ਜਾਣਗੇ। ਘੀਆ, ਕੱਦੂ, ਪੇਠਾ, ਰਾਮ ਤੋਰੀ, ਖੀਰਾ, ਖਰਬੂਜਾ, ਭਿੰਡੀ, ਮਿਰਚ, ਬੈਂਗਣ ਤੇ ਸਭ ਦੀਆਂ ਬਹੁਤ ਉੱਤਮ ਕਿਸਮਾਂ ਦੇ ਬੀਜ ਤੁਹਾਨੂੰ ਉੱਥੇ ਮੁਹੱਈਆ ਕਰਾਏ ਜਾਣਗੇ। ਸੋ ਇਹਨਾਂ ਦੀ ਵੀ ਜੋ ਛੋਟੀ ਪੈਕਿੰਗ ਹੈ, 25 ਗ੍ਰਾਮ ਤੋਂ ਲੈ ਕੇ 15, 20, 100 ਗ੍ਰਾਮ ਤੱਕ ਜੋ ਤੁਹਾਨੂੰ ਬੀਜ ਇਹ ਉਪਲਬਧ ਕਰਾਇਆ ਜਾ ਸਕਦਾ। ਇਹਨਾਂ ਤੇ ਕੋਈ ਲਿਮਿਟ ਨਹੀਂ, ਇਹ ਤੁਸੀਂ ਜਿੰਨੀਆਂ ਵੀ ਲੈ ਸਕਦੇ ਹੋ। ਭਿੰਡੀ, ਮਿਰਚ, ਬੈਂਗਣ, ਕਰੇਲਾ, ਚੱਪਣ ਕੱਦੂ, ਹਲਵਾ ਕੱਦੂ, ਟੀਂਡਾ, ਹਲਦੀ, ਇੱਥੋਂ ਤੱਕ ਕਿ ਆਲੂ ਦੀਆਂ ਜੋ ਮੇਨ ਕਿਸਮਾਂ ਨੇ, PP 102, ਕੁਫਰੀ ਪੁਖਰਾਜ, ਕੁਫਰੀ ਜੋਤੀ ਤੇ ਕੁਫਰੀ ਸਿੰਦੂਰੀ ਤੁਸੀਂ ਇੱਥੋਂ ਲੈ ਸਕਦੇ ਹੋ। 50-50 ਕਿੱਲੋ ਦੇ ਗੱਟੇ ਤੁਹਾਨੂੰ ਇੱਥੋਂ ਮਿਲ ਜਾਣਗੇ। ਇਸ ਤੋਂ ਇਲਾਵਾ ਜੋ ਸਬਜ਼ੀਆਂ ਦੀ ਕਿੱਟ ਵੀ ਤੁਸੀਂ ਲੈ ਸਕਦੇ ਹੋ। ਕਿੱਟ 'ਚ ਕਾਫੀ ਜੋ ਅਲੱਗ-ਅਲੱਗ ਮੌਸਮੀ ਰੁੱਤੀ ਸਬਜ਼ੀਆਂ ਨੇ, ਉਹ ਤੁਹਾਨੂੰ ਮਿਲ ਜਾਣਗੀਆਂ। ਦਾਲਾਂ ਤੇ ਤੇਲ ਬੀਜ ਦੀ ਵੀ ਕਿੱਟ ਤੁਸੀਂ ਇੱਥੋਂ ਲੈ ਸਕਦੇ ਹੋ। ਤੇ ਜੋ ਚਾਰੇ ਵਾਲੀਆਂ ਫਸਲਾਂ ਨੇ, ਮੱਕੀ, ਬਾਜਰਾ, ਜਵਾਰ ਤੇ ਗਿੰਨੀ ਘਾਹ, ਇਹਨਾਂ ਦੀ ਵੀ ਜੋ ਅਲੱਗ-ਅਲੱਗ ਕਿੱਟ ਤੁਹਾਨੂੰ ਉੱਥੋਂ ਉਪਲਬਧ ਕਰਾਈ ਜਾਏਗੀ। ਸੋ ਇਹ ਸਾਰੀਆਂ ਕਿੱਟਾਂ ਤੇ ਅਲੱਗ ਤੋਂ ਕਿਸੇ ਕਿਸਮ ਦਾ ਬੀਜ ਜਾਂ ਕਿਸੇ ਫਸਲ ਦਾ ਬੀਜ ਲੈਣਾ ਤਾਂ ਉਹ ਵੀ ਮੁਹੱਈਆ ਕਰਾਈ ਜਾਏਗੀ।
ਇਸ ਦੇ ਨਾਲ ਨਾਲ ਤੁਸੀਂ ਜੋ ਆਲੂ ਦਾ ਬੀਜ ਹੈ, ਉਹ ਪਹਿਲੇ ਵੀ ਫੋਨ ਕਰਕੇ ਅਗੇਤਾ ਬੁੱਕ ਕਰਵਾ ਸਕਦੇ ਹੋ। ਆਹ ਸਕਰੀਨ ਤੇ ਨੰਬਰ ਫਲੈਸ਼ ਹੋ ਰਹੇ ਨੇ, ਜੋ ਤਿੰਨ ਚਾਰ ਨੰਬਰ ਤੁਹਾਨੂੰ ਸਕਰੀਨ ਤੇ ਦਿਖਾਈ ਦੇ ਰਹੇ ਨੇ, ਇਹਨਾਂ ਨਾਲ ਕੰਟੈਕਟ ਕਰਕੇ ਤੁਸੀਂ ਜੋ ਬੀਜ ਦੀ ਬੁਕਿੰਗ ਪਹਿਲੇ ਕਰਵਾ ਸਕਦੇ ਹੋ ਮੇਨ ਆਲੂ ਲਈ। ਤੇ ਦੂਜੀਆਂ ਜੇ ਝੋਨੇ ਦੀ ਵਰਾਇਟੀ ਜਾਂ ਬਾਕੀ ਕਿਸੇ ਫਸਲ ਦਾ ਬੀਜ ਚਾਹੀਦਾ ਤਾਂ ਉਹਦੇ ਬਾਰੇ ਵੀ ਤੁਸੀਂ ਇਹਨਾਂ ਨੰਬਰਾਂ ਤੇ ਗੱਲ ਬਾਤ ਕਰ ਸਕਦੇ ਹੋ।
ਇਹ ਜੋ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇਹਦਾ ਜੋ ਲਿੰਕ ਵੀ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਪਾਵਾਂਗੇ, ਤਾਂ ਜੋ ਤੁਸੀਂ ਇਹਨਾਂ ਦਾ ਰੇਟ ਦੇਖ ਕੇ ਕਿਹੜੀ ਪੈਕਿੰਗ ਲੈਣੀ ਹੈ, ਉਹ ਪਹਿਲੇ ਹੀ ਤੁਸੀਂ ਆਪਦਾ ਪਲਾਨ ਕਰਕੇ ਉੱਥੇ ਜਾ ਸਕਦੇ ਹੋ ਤੇ ਇਹ ਜੋ ਸਾਰੀਆਂ ਫਸਲਾਂ ਦੇ ਬੀਜ ਤੁਸੀਂ ਉੱਥੋਂ ਲੈ ਸਕਦੇ ਹੋ। ਤੇ ਇਸ ਦੇ ਨਾਲ ਨਾਲ ਜੋ ਧਿਆਨ ਰੱਖਣ ਯੋਗ ਗੱਲ ਹੈ, ਕਾਫੀ ਕਿਸਾਨਾਂ 'ਚ ਜੋ ਬੀਜ ਦੀ ਮੰਗ ਰਹਿੰਦੀ ਹੈ, ਇਹਦੇ ਕਰਕੇ ਜੋ ਤੜਕੇ ਹੀ ਕਾਫੀ ਲੰਮੀਆਂ ਲਾਈਨਾਂ ਹੋ ਜਾਂਦੀਆਂ। ਸੋ ਲਾਈਨ 'ਚ ਲੱਗ ਕੇ ਬੀਜ ਮੁਹੱਈਆ ਹੋਏਗਾ, ਪਰ ਐਟ the and ਜੋ ਤੁਹਾਨੂੰ ਬੀ ਮੁਹੱਈਆ ਕਰਵਾ ਹੀ ਦਿੰਦੀ ਹੈ ਯੂਨੀਵਰਸਿਟੀ। ਸੋ ਕਈ ਵਾਰ ਸ਼ੋਰਟੇਜ ਵੀ ਆ ਜਾਂਦੀ ਹੈ, ਪਰ ਹਰ ਵਾਰੀ ਯੂਨੀਵਰਸਿਟੀ ਵੱਲੋਂ ਜੋ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਹਰ ਇੱਕ ਕਿਸਾਨ ਨੂੰ ਜੋ ਕੁਛ ਨਾ ਕੁਛ ਬੀਜ ਜੋ ਦੇ ਕੇ ਭੇਜਿਆ ਜਾਵੇ। ਸੋ ਜਿਹੜਾ ਪਹਿਲੇ ਜਾਏਗਾ, ਟਾਈਮ ਨਾਲ ਜਾਏਗਾ, ਉਹਨੂੰ ਜ਼ਿਆਦਾ ਜੋ ਵਰਾਇਟੀਆਂ ਜਾਂ ਕਿਸਮਾਂ ਉਪਲਬਧ ਹੋਣਗੀਆਂ। ਸੋ ਇਹ ਮੇਨ ਜਾਣਕਾਰੀ ਸੀ ਜੋ ਫਸਲਾਂ ਦੇ ਬੀਜ ਬਾਰੇ ਤੇ ਕਿਹੜੇ ਕਿਹੜੀਆਂ ਬੀਜ ਤੁਹਾਨੂੰ ਮਿਲਣਗੇ। ਸੋ ਕਿਸਾਨ ਵੀਰੋ, ਜੋ ਮੇਲਾ ਅੱਜ ਦਾ ਦਿਨ ਛੱਡ ਕੇ ਪਰਸੋਂ ਤੋਂ ਮੇਲਾ ਸ਼ੁਰੂ ਹੈ। ਸੋ ਅੱਜ ਬਠਿੰਡੇ ਵਿੱਚ ਮੇਲਾ ਹੈ ਤੇ ਪਰਸੋਂ ਤੋਂ ਜੋ PAU Ludhiana ਮੇਲਾ। ਸੋ ਸਾਰੇ ਕਿਸਾਨ ਵੀਰ ਮੇਲੇ ਤੇ ਜ਼ਰੂਰ ਪਹੁੰਚੋ। ਕਾਫੀ ਜੋ ਇਸ ਤੇ ਜ਼ੋਰ PAU ਵੱਲੋਂ ਲਾਇਆ ਜਾ ਰਿਹਾ। ਸੋ ਹੁੰਮ ਹੁਮਾ ਕੇ ਜ਼ਰੂਰ ਪਹੁੰਚੋ ਤੇ ਮੇਲੇ ਦਾ ਆਨੰਦ ਲਓ। ਸੋ ਵੀਡੀਓ ਚੰਗੀ ਲੱਗੀ ਤਾਂ ਜ਼ਿਆਦਾ ਤੋਂ ਜ਼ਿਆਦਾ ਕਿਸਾਨ ਵੀਰਾਂ ਨਾਲ ਜ਼ਰੂਰ ਸਾਂਝੀ ਕਰੋ ਤੇ ਇੱਦਾਂ ਦੀ ਖੇਤੀਬਾੜੀ ਸੰਬੰਧੀ ਅਪਡੇਟਡ ਜਾਣਕਾਰੀ ਵਾਸਤੇ Farmer's Welfare Hub ਦੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਬਹੁਤ ਬਹੁਤ ਧੰਨਵਾਦ ਕਿਸਾਨ ਵੀਰੋ, ਤੁਹਾਡਾ ਦਿਨ ਸ਼ੁਭ ਹੋਵੇ।